ਖਾਸੇ ਦਿਨਾਂ ਤੋਂ ਹੁਣ ਪਾਣੀ ਦੀ ਉੱਤੇ ਦੱਸਿਆ ਸੀ ਨਾ ਵੀ ਪਾਣੀ ਲਾ ਰਹੇ ਹਾਂ, ਤੇ ਲਾਈਟ ਵਾਲਿਆਂ ਨੇ ਬਹੁਤ ਪਰੇਸ਼ਾਨ ਕਰਿਆ। ਬਾਰਾਂ ਘੰਟਿਆਂ 'ਚੋਂ ਪੰਜ ਘੰਟੇ ਲਾਈਟ ਦਿੱਤੀ ਤੇ ਫਿਰ ਕੱਲ੍ਹ ਉਹਨਾਂ ਦੀ ਕੰਪਲੇਂਟ ਕਰੀ, ਅੱਜ ਲਾਈਟ ਚੱਲ ਰਹੀ ਹੈ। ਪਾਣੀ ਲਾਤਾ, ਦਵਾਈ ਪਾ ਰਿਹਾ ਕੱਖਾਂ ਵਾਲੀ। ਦੇਖੋ ਬੂਟਾ ਕਲੋਰ ਪਾ ਰਿਹਾ, ਜਿਹੜਾ ਕੱਖ ਹੋਊਗਾ ਹੋਊਗਾ ਉਹ ਮਰ ਜੂਗਾ। ਵੈਸੇ ਤਾਂ ਕੋਈ ਹਜੇ ਤੱਕ ਹੋਇਆ ਨਹੀਂ, ਸਿੱਧੀ ਬਿਜਾਈ ਵਾਲਾ ਝੋਨਾ। ਬਾਕੀ ਦੱਸਦੇ ਹਾਂ ਅੱਜ ਫਿਰ ਕਿੰਨੀ ਕੁ ਰਮਦੀ ਹੈ, ਕਿੰਨੀ ਲਾਈਟ ਚੱਲਦੀ ਹੈ। ਵੀ ਜੇ ਲਾਈਟ ਵਾਲੇ ਤੋਂ ਪਰੇਸ਼ਾਨ ਆ ਬਾਈ, ਕੰਪਲੇਂਟ ਕਰੋ ਤਾਂ ਹੱਲ ਹੁੰਦਾ ਉਹਦੀ। ਉੱਨੀ ਬਾਰਾਂ ਨੰਬਰ ਹੈ, ਵਧੀਆ ਸੁਣਵਾਈ ਹੁੰਦੀ ਹੈ। ਆਹ ਦੇਖ ਲਓ ਚੱਲਦੀ ਲਾਈਟ, ਆਹ ਦੇਖ ਲਓ ਝੋਨਾ। ਹੁਣ ਤਿਆਰੀ ਹੈ, ਇਹ ਬੂਝਾ ਬਣਾ ਰਹੇ, ਕੱਖ ਕੋਈ ਹੋਇਆ ਨਹੀਂ। ਅੱਜ ਹਵਾ ਵੀ ਚੱਲ ਰਹੀ ਹੈ, ਠੰਡਾ ਮੌਸਮ ਹੈ। ਦਿਖਾਉਂਦੇ ਹਾਂ ਤੁਹਾਨੂੰ ਦਵਾਈ ਚੱਲਦੀ। ਆਹ ਦਵਾਈ ਪਾਈ ਹੈ, ਬੂਟਾ ਕਲੋਰ। ਅੱਜ ਦੇ ਦੇਣਗੇ ਨਜ਼ਾਰਾ ਲਾਈਟ ਦਾ ਤਾਂ ਹਸਰ ਹੋ ਗਿਆ। ਕਰਦਾ ਇੱਧਰ ਉਹਦਾ ਹੋ ਜਾਊਗਾ। ਠੀਕ ਹੈ, ਚਲੋ ਬਈ ਮਿਲਦੇ ਆ ਫਿਰ। ਅੱਜ ਕੀ ਕੀ ਕੰਮ ਕਰਦੇ ਆ ਸਾਰਾ ਕੁਝ ਦੱਸਾਂਗੇ ਤੁਹਾਨੂੰ। ਲੋ ਵੀ ਰੋਟੀ ਆ ਗਈ ਐ, ਲੱਗਿਆ ਖਾਣ। ਖੇਤ ਵਰਗਾ ਨਜ਼ਾਰਾ ਨਹੀਂ ਹੈਗਾ ਕਹਿੰਦੇ, ਕਿ ਨਹੀਂ ਤਾਏ?
ਹੂੰ, ਖੇਤ ਵਰਗਾ ਤਾਂ ਕਿੱਥੇ ਹੈ ਆਪਾਂ ਤੁਹਾਡੀ।
ਹਾਂ ਜੀ, ਅੱਜ ਤਾਂ ਨਜ਼ਾਰਾ ਦੇਤਾ ਲਾਈਟ ਨੇ। ਕਿੱਲੇ ਸਾਢੇ ਚਾਰ ਭਰਤੇ, ਪਾਣੀ ਹੀ ਪਾਣੀ ਕਰਤਾ। ਲੱਗ ਗਿਆ ਪਾਣੀ, ਰਹਿ ਗਿਆ ਦੋ ਕਿੱਲੇ, ਦੋ ਢਾਈ ਰਹਿ ਗਏ। ਚਲੋ ਮਿਲਦੇ ਆ ਫਿਰ ਅਗਲੇ ਵਲੋਗ 'ਚ। ਦਵਾਈ ਦਵੂਈ ਪਾ ਦਈਏ ਹੁਣ। ਉਹ ਭਾਦੋਂ ਦਾ ਸਤਾਇਆ ਜੱਟ ਜਾਵੇ ਮਰਦਾ ਨੀ ਤੇਰਾ ਬਿੰਨੀ ਪੈਗ ਬੈਠੀ ਦਾ ਸਰੀਰ ਠਰਦਾ। ਇਹ ਵੀ ਮਿੱਤਰੋ ਦੁਪਹਿਰਾ ਹੋ ਗਿਆ, ਤੜਕੇ ਦੇ ਆਇਆ ਪਾਣੀ ਲਾਉਂਦਿਆਂ ਨੂੰ। ਚਲੋ ਮਿਲਦੇ ਆ ਫਿਰ, ਬਣੇ ਰਹੋ ਏਦਾਂ ਹੀ, ਪਿਆਰ ਬਣਾਈ ਰੱਖਿਓ, ਵੀਡੀਓ ਸ਼ੇਅਰ ਕਰ ਦਿਆ ਕਰੋ।